ਬੀਤੀ ਰਾਤ ਪੂਰੇ ਸੂਬੇ 'ਚ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੀ ਗਿਣਤੀ ਕੀਤੀ ਗਈ ਤੇ ਲੋਕਾਂ ਦਿੱਤੇ ਗਏ ਫਤਵੇ ਦੇ ਚਲਦਿਆਂ ਜ਼ਿਲ੍ਹਾ ਫਾਜ਼ਿਲਕਾ ਦੀ ਜ਼ਿਲ੍ਹਾ ਪਰਿਸ਼ਦ ਜ਼ੋਨ ਜੋੜਕੀ ਅੰਦੇਵਾਲੀ ਤੋਂ ਆਏ ਚੋਣ ਨਤੀਜਾ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਵੀਰ ਕੌਰ ਪਤਨੀ ਯਾਦਵਿੰਦਰ ਸਿੰਘ ਰੰਮਾ ਗਿੱਲ ਸਰਪੰਚ ਚੱਕ ਪੱਖੀ ਦੇ ਵੱਲੋਂ ਆਪਣੇ ਵਿਰੋਧੀ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਅਤੇ ਭਾਜਪਾ ਦੇ ਤਿੰਨੇ ਉਮੀਦਵਾਰਾਂ ਨੂੰ ਹਰਾ ਕੇ ਇਹ ਚੋਣ ਜਿੱਤੀ ਗਈ ਹੈ। ਜਿਸ ਤੋਂ ਬਾਅਦ ਅੱਜ ਸਵੇਰ ਤੋਂ ਹੀ ਪਿੰਡ ਚੱਕ ਪੱਖੀ ਵਿਖੇ ਯਾਦਵਿੰਦਰ ਸਿੰਘ ਰੰਮਾ ਗਿੱਲ ਦੇ ਘਰੇ ਵਧਾਈਆਂ ਦੇਣ ਵਾਲਿਆਂ ਦਾ ਤੰਤਾ ਲੱਗਿਆ ਹੋਇਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪਿੰਡ ਦੇ ਲੋਕ ਇੱਥੇ ਪਹੁੰਚ ਕੇ ਯਾਦਵਿੰਦਰ ਸਿੰਘ ਰੰਮਾ ਗਿੱਲ ਸਰਪੰਚ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ। ਇਸ ਮੌਕੇ ਗੱਲਬਾਤ ਕਰਦੇ ਯਾਦਵਿੰਦਰ ਸਿੰਘ ਰੰਮਾ ਗਿੱਲ ਸਰਪੰਚ ਚੱਕ ਪੱਖੀ ਨੇ ਕਿਹਾ ਕਿ ਉਹ ਸਮੁੱਚੀ ਜ਼ਿਲ੍ਹਾ ਪਰਿਸ਼ਦ ਜੋੜ ਕੇ ਆਂਦੇਵਾਲੀ ਦੇ ਵੋਟਰਾਂ ਦਾ ਧੰਨਵਾਦ ਕਰਦੇ ਨੇ ਅਤੇ ਨਾਲ ਹੀ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਨੇ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਪਹਿਲਾਂ ਤਾਂ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਮਾਣ ਵਧਾਇਆ ਅਤੇ ਉਹਨਾਂ ਜਿਤਾਉਣ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਆਪਣਾ ਖਾਸ ਯੋਗਦਾਨ ਪਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਸਮੁੱਚੇ ਜ਼ੋਨ ਜੋੜਕੀ ਅੰਦੇਵਾਲੀ ਦੇ ਵੋਟਰਾਂ ਦਾ ਧੰਨਵਾਦ ਕਰਨ ਦੇ ਨਾਲ-ਨਾਲ ਉਹਨਾਂ ਨੂੰ ਅਪੀਲ ਕਰਦੇ ਹਨ ਕਿ ਅਗਰ ਕਿਸੇ ਨੂੰ ਵੀ ਕੋਈ ਕੰਮ ਪੈਂਦਾ ਹੈ ਤਾਂ ਉਹ ਹਮੇਸ਼ਾ ਉਹਨਾਂ ਦੇ ਨਾਲ ਖੜਨਗੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ। ਉਹਨਾਂ ਇਸ ਮੌਕੇ ਤੇ ਸਮੂਹ ਆਮ ਆਦਮੀ ਪਾਰਟੀ ਦੇ ਦਰਜਾ ਬਾ ਦਰਜਾ ਲੀਡਰਾਂ ਤੇ ਵਰਕਰਾਂ ਨੂੰ ਵਧਾਈ ਦਿੱਤੀ ਤੇ ਧੰਨਵਾਦ ਵੀ ਕੀਤਾ।
ਹਾਂਜੀ ਬਾਈ, ਸਾਹਮਣੇ ਮਾੜਾ ਜਿਹਾ। ਹਾਂਜੀ, ਓਕੇ ਜੀ। ਹਾਂਜੀ ਪਿੰਦਰ ਜੀ, ਲੋਕਾਂ ਦੁਆਰਾ ਵੱਡੀ ਲੀਡ ਦੇ ਨਾਲ ਜਿੱਤ ਦਾ ਫਤਵਾ ਦਿੱਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਮੈਂ ਲੋਕ ਨਹੀਂ ਕਹੂੰਗਾ, ਸਾਡੇ ਚਾਚੇ ਤਾਏ, ਸਾਡੇ ਆਪਦੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਜਿਨ੍ਹਾਂ ਨੇ ਸਾਨੂੰ ਦਿਲੋਂ ਪਿਆਰ ਕੀਤਾ ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ ਜੀ।
ਸਾਡੇ ਕੋਲ ਲਫ਼ਜ਼ ਨਹੀਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ। ਔਰ ਅਸੀਂ ਇਸ ਜੋ ਸਾਡੇ ਤੇ ਫਤਵਾ ਉਹਨਾਂ ਨੇ ਜਿੰਨਾ ਉਮੀਦ ਸੀ ਸਾਨੂੰ ਉਸ ਤੋਂ ਵੱਧ ਕੇ ਫਤਵਾ ਦਿੱਤਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਅ, ਕਈ ਲੋਕਾਂ ਦੇ ਜਿੱਤ ਹਜੇ ਵੀ ਹਜ਼ਮ ਨਹੀਂ ਹੋ ਰਹੀ, ਕਹਿ ਰਹੇ ਨੇ ਕਿ ਘਪਲਾਬਾਜ਼ੀ ਨਾਲ ਜਿੱਤੇ ਨੇ, ਕੀ ਕਹਿਣਾ ਚਾਹੋਗੇ?
ਜਿਹੜੇ ਕਹਿੰਦੇ ਘਪਲਾਬਾਜ਼ੀ ਨਾਲ ਜਿੱਤੇ ਆ, ਤੁਸੀਂ ਐਂ ਕਰੋ, ਇੱਕ ਵਾਰੀ ਚੈਨਲ ਤੇ ਡਿਬੇਟ ਤਾਂ ਕਰਾਓ।
ਹਾਂਜੀ।
ਉਹਨਾਂ ਨੇ ਬਿਆਨ ਤਾਂ ਦੇਤੇ।
ਹਾਂਜੀ।
ਉਸ ਤੋਂ ਬਾਅਦ ਅਸੀਂ ਉੱਥੇ ਹੀ ਸੀਗੇ। ਮੈਂ ਕਿਹਾ ਵੀ ਅੰਕਲ ਜੀ, ਤੁਸੀਂ ਐਂ ਕਰੋ, ਤੁਸੀਂ ਗੁਰਦੁਆਰੇ ਸਹੁੰ ਖਾ ਲਓ ਵੀ ਜੇ ਅਸੀਂ ਕੋਈ ਘਪਲਾ ਕੀਤਾ ਹੈ, ਕਿਸੇ ਇੱਕ ਵੋਟ ਦਾ ਘਪਲਾ ਕੀਤਾ ਜਾਂ ਕੋਈ ਡੱਬੇ, ਪਹਿਲਾਂ ਸੁਣੋ ਜੀ, ਸਾਡੇ ਕਰਨੀ ਵਾਲਾ ਬਲਾਕ ਪੈਂਦਾ, ਅਰਨੀ ਵਾਲੇ ਬਲਾਕ ਦੇ ਡੱਬੇ ਉੱਥੇ ਫਾਜ਼ਿਲਕਾ ਵੱਖਰਾ ਉੱਥੇ ਜਾਣੇ ਸੀ।
ਹਾਂਜੀ। ਹਾਂਜੀ। ਜੀ। ਇੱਕ ਵੋਟ ਦਾ ਵੀ ਨਹੀਂ ਹੋਇਆ। ਜੀ। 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 ਜੀ ਜੀ ਜੀ।
ਔਰ ਸਾਡੇ ਨਾਲ ਕੁਝ ਪਿੰਡ ਜੁੜੇ ਸੀ ਫਾਜ਼ਿਲਕਾ ਦੇ ਔਰ ਫਾਜ਼ਿਲਕਾ ਦਾ ਵੱਖਰਾ ਬਲਾਕ ਬਣਿਆ ਸੀ, ਕਿੜਿਆਂ ਵਾਲਾ ਔਰ ਗੰਦੜ, ਉਹ ਉੱਥੇ ਜਾਣੇ ਸੀ।
ਜੀ। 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 ਜੀ।
ਔਰ ਦੂਸਰਾ ਸਾਡੇ ਜਲਾਲਾਬਾਦ ਬਲਾਕ ਦੇ ਦੋ ਪਿੰਡ ਨੇ, ਖੁਦ ਸਾਡਾ ਆਪਣਾ ਪਿੰਡ ਚੱਕ ਪੱਖੀ ਔਰ ਹੌਜ ਖਾਸ।
ਜੀ। ਜੀ।
ਔਰ ਇਹਨਾਂ ਨੂੰ ਇਹ ਪੁੱਛੋ, ਇਹ ਖੁਦ ਜਦੋਂ ਡੱਬੇ ਚੱਕ ਕੇ ਗਏ ਇੱਥੋਂ, ਸਾਈਨ ਕਰਕੇ ਨਹੀਂ ਗਏ?
ਜੀ।
ਇਹਨਾਂ ਨੂੰ ਗੱਲ ਕਰਨ ਲੱਗਿਆ ਪਹਿਲਾਂ ਸੋਚਣਾ ਚਾਹੀਦਾ, ਸ਼ਰਮ ਹੋਣੀ ਚਾਹੀਦੀ ਹੈ ਵੀ ਇਹ ਸਾਈਨ ਕਰਕੇ ਨਹੀਂ ਗਏ।
ਜੀ।
ਇੱਕ ਵਾਰੀ ਤੁਸੀਂ ਐ ਕਰੋ, ਮੈਂ ਤਾਂ ਕਹਿੰਦਾ ਡਿਬੇਟ ਤੇ ਬੁਲਾਓ ਸਾਡੇ ਬਰਾਬਰ ਔਰ ਇਹ ਕਸਮ ਖਾ ਕੇ ਕਹਿ ਦੇਣਾ ਔਰ ਇੱਕ ਵੋਟ ਦੀ ਵੀ ਹੇਰਾਫੇਰੀ ਕੀਤੀ ਹੋਵੇ।
ਜੀ। ਜੀ।
ਔਰ ਇਹਨਾਂ ਕੋਲੇ ਪੂਰੇ ਏਜੰਟ ਵੀ ਨਹੀਂ ਸੀ ਹੈਗੇ।
ਜੀ।
ਆ ਜਿਹੜੇ ਅਕਾਲੀ ਦਲ ਵਾਲੇ ਬਣੇ ਫਿਰਦੇ, ਇੱਕ ਏਜੰਟ ਨਹੀਂ ਸੀ।
ਜੀ।
ਇਹਨਾਂ ਨੂੰ ਕਹਿ ਜਿਹੜਾ ਉਹਨਾਂ ਦੇ ਆਪਦੇ ਮੇਰੇ ਤੋਂ ਲਿਖ ਲਿਖ ਕੇ, ਮੈਂ ਲਿਖਦਾ ਸੀ ਕਾਊਂਟਿੰਗ, ਮੇਰੇ ਤੋਂ ਲਿਖਦੇ ਸੀ ਕਿਹੜੇ ਪਿੰਡ ਚੋਂ ਕਿੰਨੀ ਵੋਟ ਪਈ, ਕਿਹੜੇ ਤੋਂ ਕਿੰਨੀ ਪਈ ਹੈ।
ਜੀ। ਜੀ।
ਬਿਲਕੁਲ ਐਵੇਂ ਬੇਤੁਕੇ ਬਿਆਨ ਆ, ਇਹ ਨਹੀਂ ਦੇਣੇ ਚਾਹੀਦੇ ਇਹਨਾਂ ਨੂੰ।
ਜੀ। ਹੁਣ ਲੋਕਾਂ ਦਾ ਧੰਨਵਾਦ ਕਿਵੇਂ ਕਰਦੇ ਹੋ?
ਲੋਕਾਂ ਦਾ ਧੰਨਵਾਦ ਤਾਂ ਬਈ ਸ਼ਬਦ ਹੀ ਹੈ ਨਹੀਂ ਸਾਡੇ ਕੋਲ। ਜਿੰਨਾ ਲੋਕਾਂ ਨੇ ਪਿਆਰ ਦਿੱਤਾ ਨਾ, ਸਾਡੇ ਕੋਲ ਸ਼ਬਦ ਹੈ ਨਹੀਂ।
ਹੂੰ।
ਕੋਸ਼ਿਸ਼ ਕਰਾਂਗੇ ਅਸੀਂ ਘਰ ਘਰ ਜਾ ਕੇ, ਜਿੱਦਾਂ ਅੱਗੇ ਅਸੀਂ ਘਰ ਘਰ ਵੋਟ ਮੰਗੀ, ਉਦਾਂ ਪਿੰਡ ਪਿੰਡ ਜਾ ਕੇ ਅਸੀਂ ਧੰਨਵਾਦੀ ਪ੍ਰੋਗਰਾਮ ਰੱਖਾਂਗੇ ਔਰ ਘਰ ਘਰ ਪਹੁੰਚਾਂਗੇ।
ਜੀ।
ਅੱਜ ਵੀ ਅਸੀਂ ਇੱਕ ਐਮਐਲਏ ਸਾਹਿਬ ਨਾਲ ਰਲ ਕੇ ਰੋਡ ਸ਼ੋਅ ਕਰਨ ਲੱਗੇ ਹਾਂ।
ਜੀ।
ਬਾਰਡਰ ਤੋਂ ਲੈ ਕੇ ਪੂਰੇ ਇੱਧਰ ਸਾਡੇ ਇਲਾਕੇ 'ਚ ਜਾਵਾਂਗੇ ਔਰ ਕੱਲੇ ਕੱਲੇ ਪਿੰਡ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ ਔਰ ਲੋਕਾਂ ਨੂੰ ਵਿਸ਼ਵਾਸ ਦਿਵਾਉਣੇ ਆ, ਜੋ ਵੀ ਸਾਡੇ ਥਰੂ ਫੰਡ ਵਗੈਰਾ ਜੋ ਅਸੀਂ ਵਿਕਾਸ ਕਰ ਸਕੇ ਪੰਜ ਸਾਲਾਂ 'ਚ, ਦਿਲ ਖੋਲ ਕੇ ਕਰਾਂਗੇ ਬਈ।
ਜੀ। ਬਹੁਤ ਬਹੁਤ ਮਿਹਰਬਾਨੀ।